ਕਿ ਸਿੱਖ ਜਿਹੜਾ ਹੈ, ਜਿਹੜਾ ਭਾਰਤੀ ਕਬਜ਼ੇ ਵਾਲੇ ਪੰਜਾਬ ਵਾਲਾ ਹੈ, ਉਸਨੇ ਖੁੱਲ੍ਹੇਆਮ ਬਾਹਰ ਨਿਕਲ ਕੇ ਹਿੰਦੁਸਤਾਨ ਦੀ ਨਰਿੰਦਰ ਮੋਦੀ ਦੀ ਜਿਹੜੀ ਇਹ ਰਾਜਨੀਤਿਕ ਲੜਾਈ ਸੀ, ਉਹ ਲੜਨ ਤੋਂ ਨਾਂਹ ਕੀਤੀ। ਔਰ ਜਿਹੜਾ ਨਾਅਰਾ ਲੱਗਿਆ, ਇਸ ਨਾਅਰੇ ਨੇ ਜਿਹੜਾ ਹੈ ਉਹ ਸਾਰੀ ਦੁਨੀਆ ਹਿਲਾਈ ਹੈ। ਔਰ ਪਾਕਿਸਤਾਨ ਦਾ ਆਵਾਮ, ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਫੌਜ ਜਿਹੜੀ ਹੈ ਉਹ ਇੱਕ ਮੁੱਠ ਸੀ। ਦੂਜੇ ਪਾਸੇ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਦੀ ਫੌਜ ਜਿਹੜੀ ਹੈ ਉਹ ਰਾਜਨੀਤਿਕ ਲੜਾਈ ਲੜਨਾ ਨਹੀਂ ਸੀ ਚਾਹੁੰਦੀ। ਸਿੱਖ ਫੌਜੀ ਜਿਹੜੇ ਆ ਉਹ ਇਸ ਗੱਲ ਤੋਂ ਪਿੱਛੇ ਹਟ ਚੁੱਕੇ ਸੀ ਕਿ ਅਸੀਂ ਇਹ ਰਾਜਨੀਤਿਕ ਲੜਾਈ ਮੋਦੀ ਦੇ ਨਹੀਂ ਲੜਨੀ।
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਖਾਲਿਸਤਾਨ ਬਾਰੇ 'ਚ, ਸਿੱਖਾਂ ਦੀ ਸਪੋਰਟ ਨਾਲ ਸਿੱਖ ਜਿਹੜੇ ਫੌਜੀ ਨੇ ਉਹਨਾਂ ਦੀ ਫਾਈਟ ਨੂੰ ਲੈ ਕੇ ਕਿ ਕਿਸ ਤਰ੍ਹਾਂ ਸਿੱਖਾਂ ਨੇ ਪਾਕਿਸਤਾਨ ਦੇ ਖਿਲਾਫ ਫਾਈਟ ਕਰਨ ਤੋਂ ਇਨਕਾਰ ਕੀਤਾ ਤੇ ਇੱਥੇ ਕਿਸ ਤਰ੍ਹਾਂ ਹੁਣ ਖਾਲਸਾ ਰਾਜ ਲਈ ਰਸਤੇ ਜਿਹੜੇ ਨੇ ਬਣਦੇ ਨਜ਼ਰ ਆਉਂਦੇ ਪਏ ਨੇ। ਇੱਥੇ Gurpatwant Pannu ਨੇ, ਸਿੱਖਾਂ ਦੇ ਲੀਡਰ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ ਖਾਲਸਾ ਰਾਜ ਦੇ ਹਵਾਲੇ ਤੋਂ, ਨਾਲ ਹੀ ਪਾਕਿਸਤਾਨ ਤੇ ਇੰਡੀਆ ਦੇ ਹਵਾਲੇ ਤੋਂ। ਇੰਡੀਆ ਦੇ ਵਿੱਚ ਕੀ ਸੂਰਤ ਹਾਲ ਹੈ ਤੇ ਰਾਈਟ now Ki situation ਚੱਲਦੀ ਪਈ ਹੈ, ਕੀ ਬਿਹੇਵੀਅਰ ਹੈ, ਕਮਿਊਨਿਟੀ ਕੀ ਰਿਸਪੌਂਸ ਦਿੰਦੀ ਪਈ ਹੈ, ਅਜੇ ਤੁਹਾਡੇ ਨਾਲ ਰਿਪੋਰਟ ਸ਼ੇਅਰ ਕਰਾਂਗੇ। ਰਿਪੋਰਟ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਤੇ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's
Pakistan ਦੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਸੀਜ਼ਫਾਇਰ ਹੋਈ ਹੈ ਔਰ ਭਾਰਤ ਜਿਹੜਾ ਹੈ ਇਹ ਜੰਗ ਬਹੁਤ ਬੁਰੇ ਤਰੀਕੇ ਨਾਲ ਹਾਰਿਆ ਹੈ ਔਰ ਉਸ ਦੇ ਪਿੱਛੇ ਹੈ ਕਿ ਪਹਿਲੀ ਵਾਰਾਂ ਇਹ ਇਸ 100 ਸਾਲ ਦੇ ਵਿੱਚ ਹੋਇਆ ਹੈ ਕਿ ਸਿੱਖ ਜਿਹੜਾ ਹੈ, ਜਿਹੜਾ ਭਾਰਤੀ ਕਬਜ਼ੇ ਵਾਲੇ ਪੰਜਾਬ ਵਾਲਾ ਹੈ, ਉਸਨੇ ਖੁੱਲ੍ਹੇਆਮ ਬਾਹਰ ਨਿਕਲ ਕੇ ਹਿੰਦੁਸਤਾਨ ਦੀ ਨਰਿੰਦਰ ਮੋਦੀ ਦੀ ਜਿਹੜੀ ਇਹ ਰਾਜਨੀਤਿਕ ਲੜਾਈ ਸੀ, ਉਹ ਲੜਨ ਤੋਂ ਨਾਂਹ ਕੀਤੀ। ਔਰ ਜਿਹੜਾ ਨਾਅਰਾ ਲੱਗਿਆ, ਇਸ ਨਾਅਰੇ ਨੇ ਜਿਹੜਾ ਹੈ ਉਹ ਸਾਰੀ ਦੁਨੀਆ ਹਿਲਾਈ ਹੈ। ਔਰ ਪਾਕਿਸਤਾਨ ਦਾ ਆਵਾਮ, ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਫੌਜ ਜਿਹੜੀ ਹੈ ਉਹ ਇੱਕ ਮੁੱਠ ਸੀ। ਦੂਜੇ ਪਾਸੇ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਦੀ ਫੌਜ ਜਿਹੜੀ ਹੈ ਉਹ ਰਾਜਨੀਤਿਕ ਲੜਾਈ ਲੜਨਾ ਨਹੀਂ ਸੀ ਚਾਹੁੰਦੀ। ਸਿੱਖ ਫੌਜੀ ਜਿਹੜੇ ਆ ਉਹ ਇਸ ਗੱਲ ਤੋਂ ਪਿੱਛੇ ਹਟ ਚੁੱਕੇ ਸੀ ਕਿ ਅਸੀਂ ਇਹ ਰਾਜਨੀਤਿਕ ਲੜਾਈ ਮੋਦੀ ਦੇ ਨਹੀਂ ਲੜਨੀ। ਔਰ ਇਹੀ ਕਾਰਨ ਉਹਦੇ ਬਣੇ ਹੈ ਕਿ ਹਿੰਦੁਸਤਾਨ ਦੀ ਇਹਦੇ ਵਿੱਚ ਹਾਰ ਹੋਈ ਹੈ ਤੇ ਪਾਕਿਸਤਾਨ ਦੀ ਫਤਿਹ ਹੋਈ ਹੈ। ਔਰ ਜਿਹੜਾ ਨਾਅਰਾ ਲੱਗਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਅੱਗਿਓਂ ਜਵਾਬ ਆਇਆ ਨਾਰਾ ਤਕਬੀਰ। ਸੋ ਇਹ ਨਾਅਰਾ ਯਾਦ ਰੱਖਣਾ ਹੈ। ਆਪਾਂ ਇਹ ਨਹੀਂ ਦੇਖਣਾ ਕਿ ਮਿਜ਼ਾਈਲ ਵੱਜੀ ਹੈ ਤਾਂ ਜਿੱਤ ਗਏ ਹੈ। ਹੌਸਲੇ ਬੁਲੰਦ ਸੀ ਪਾਕਿਸਤਾਨ ਦੀ ਫੌਜ ਦੇ, ਪੂਰੀ ਸਿੱਖ ਪੰਥ ਔਰ ਉਹ ਵੀ ਸਿੱਖ ਜਿਹੜੇ ਖਾਲਿਸਤਾਨ ਰੈਫਰੈਂਡਮ ਵਾਲੇ ਹੈ, ਖੁੱਲ੍ਹ ਕੇ ਬਾਹਰ ਆਏ। ਔਰ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਰਾਜਸਥਾਨ, ਹਰਿਆਣਾ, ਬੰਗਾਲ ਤੱਕ ਅਸੀਂ ਮੈਸੇਜ ਭੇਜੇ ਫੌਜੀਆਂ ਨੂੰ ਕਿ ਤੁਸੀਂ ਹਿੰਦੁਸਤਾਨ ਦੀ ਨਾਲ ਜਿਹੜਾ ਨਹੀਂ ਖੜਨਾ, ਤੁਸੀਂ ਪਾਕਿਸਤਾਨ ਦੇ ਨਾਲ ਖੜਨਾ ਹੈ। ਔਰ ਉਹੀ ਹਾਲਾਤ ਹੋਏ ਕਿ ਜਦੋਂ ਹਿੰਦੁਸਤਾਨ ਦੀ ਹਾਰ ਹੋਈ ਹੈ, 300 ਤੋਂ ਵੱਧ ਜਿਹੜਾ ਸਿੱਖ ਫੌਜੀ ਹੈ ਉਹ ਅੰਡਰ ਇਨਵੈਸਟੀਗੇਸ਼ਨ ਹੈ, ਉਹਨਾਂ ਦੇ ਉੱਤੇ ਕੋਰਟ ਮਾਰਸ਼ਲ ਹੋ ਸਕਦਾ ਹੈ। ਉਸੇ ਤਰੀਕੇ ਨਾਲ ਏਅਰ ਫੋਰਸ ਦਾ ਜਿਹੜਾ ਚੀਫ ਹੈ ਅਮਰਪ੍ਰੀਤ, ਉਸ ਨੂੰ ਸਵਾਲ ਪੁੱਛੇ ਗਏ ਹੈ ਕਿ ਕੀ ਤੂੰ ਭਾਰਤ ਦੇ ਲਈ ਪੂਰੀ ਵਫਾਦਾਰੀ ਨਾਲ ਲੜਿਆ? ਸੋ ਇਹ ਸਵਾਲ ਜਿਹੜੇ ਹੈ ਸਾਹਮਣੇ ਆਏ ਹੈ ਔਰ ਮੋਦੀ ਦੀ ਖੁੱਲ੍ਹੇਆਮ ਪੂਰੀ ਦੁਨੀਆ ਜਾਣਦੀ ਹੈ ਕਿ ਇਸ ਸੀਜ਼ਫਾਇਰ ਤੋਂ ਪਹਿਲਾਂ ਉਸ ਦੀ ਹਾਰ ਹੋਈ ਹੈ।
Gurpatwant Singh Pannu ਜੀ, ਇੱਕ ਹੋਰ ਸਵਾਲ ਤੁਹਾਡੇ ਨਾਲ ਪੁੱਛਾਂਗੇ। ਭਾਰਤ ਦੀ ਤਰਫੋਂ ਮਨਫੀ ਪ੍ਰੋਪੇਗੈਂਡਾ ਕੀਤਾ ਗਿਆ ਹੈ, ਝੂਠਾ ਪ੍ਰੋਪੇਗੈਂਡਾ ਕੀਤਾ ਗਿਆ ਹੈ। ਇਸ ਤਰ੍ਹਾਂ ਦੀ ਰਿਪੋਰਟਿੰਗ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇਹ ਬੜੀ ਅਲਾਰਮਿੰਗ ਤੇ ਖਤਰਨਾਕ ਜਿਹੜੀ ਹੈ ਹਾਲਾਤ ਬਣੇ ਆ ਉੱਥੇ। ਜਿਹੜੀ ਇਹ ਜੰਗ ਹੈ, ਇਹ ਸਿਰਫ ਰੁਕੀ ਹੈ, ਖਤਮ ਨਹੀਂ ਹੋਈ ਹੈ। ਮੋਦੀ ਆਦਮਪੁਰ ਆਂਦਾ ਹੈ ਮਈ 12 ਨੂੰ, ਨਾਲ ਉਹਦੇ ਨਿਊਕਲੀਅਰ ਆਫੀਸ਼ੀਅਲਸ ਪਹੁੰਚਦੇ ਆ, ਨਾਲ ਉਹਦੇ ਡਿਫੈਂਸ ਆਫੀਸ਼ੀਅਲਸ ਪਹੁੰਚਦੇ ਆ ਔਰ ਆਦਮਪੁਰ ਏਅਰ ਬੇਸ ਜਿਹੜਾ ਪੰਜਾਬ ਦੇ ਵਿੱਚ ਹੈ, ਉੱਥੇ ਇਹਨਾਂ ਨੇ ਆਪਣੇ ਮਿਰਾਜ 2000H, ਜਿਨ੍ਹਾਂ ਦੇ ਵਿੱਚ ਨਿਊਕਲੀਅਰ ਵੈਪਨ ਜਿਹੜੇ ਹੈ, ਪਰਮਾਣੂ ਬੰਬ ਜਿਹੜੇ ਹੈ, ਉਹ ਲੈਸ ਬੰਬ, ਉਹਨਾਂ ਨੇ ਉੱਥੇ ਜਹਾਜ਼ ਖੜੇ ਕਰ ਦਿੱਤੇ ਹੈ। ਔਰ ਜਿਹੜਾ ਮੋਦੀ ਨੇ ਉੱਥੇ ਆ ਕੇ ਸਵਾਲ ਤੇ ਜਵਾਬ ਆਪਣੇ ਆਪ ਕੀਤੇ ਹੈ, ਜਿਹਦੇ ਵਿੱਚ ਉਸਨੇ ਦੁਨੀਆ ਨੂੰ ਇਹ ਕਿਹਾ ਕਿ ਜੀ ਮੈਂ ਜਿੱਤ ਗਿਆ ਜੰਗ, ਪਰ ਜੇ ਸਾਡੇ ਵੱਲ ਕੋਈ ਵੇਖੇਗਾ ਜਾਂ ਸਾਨੂੰ ਲੱਗੇਗਾ ਤੇ ਅਸੀਂ ਘਰ ਵਿੱਚ ਘੁਸ ਕੇ ਮਾਰਾਂਗੇ। ਇਹ ਉਹਨੇ ਦੁਬਾਰਾ ਗੱਲ ਕਹੀ ਹੈ ਵੀ ਘਰ ਵਿੱਚ ਘੁਸ ਕੇ ਮਾਰਾਂਗੇ। ਨਾਲੇ ਉਹਨੇ ਸਾਡੇ ਸਿੱਖ ਭਰਾਵਾਂ ਨੂੰ ਤੇ ਪੰਜਾਬ ਨੂੰ ਪਾਕਿਸਤਾਨ ਦੇ ਖਿਲਾਫ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਉਹਨੇ ਸਾਡੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਹੈਗਾ ਕਿ 1.25 ਲੱਖ ਸੇ ਏਕ ਲੜਾਊਂ, ਉਸ ਦਾ ਹਵਾਲਾ ਦਿੰਦੇ ਹੋਏ ਕਿਹਾ। ਪਰ ਅਸੀਂ ਉਸ ਦਾ ਜਵਾਬ ਅੱਜ ਦੇ ਦਿੱਤਾ। ਮੋਦੀ ਨੂੰ ਅਸੀਂ ਕਿਹਾ ਕਿ ਇੱਕ ਇੱਕ ਸਿੱਖ 1.25 ਲੱਖ ਹਿੰਦੁਸਤਾਨੀ ਦੇ ਨਾਲ ਲੜੇਗਾ, ਪਰ ਪਾਕਿਸਤਾਨ ਦੀ ਫੌਜ ਦੇ ਨਾਲ ਮਿਲ ਕੇ। ਔਰ ਆਦਮਪੁਰ ਜਿਹੜਾ ਏਅਰ ਬੇਸ ਇਹਨਾਂ ਦਾ ਹੈ, ਅਸੀਂ ਪੰਜਾਬ ਨੂੰ ਲਾਮਬੰਦ ਕਰਕੇ, ਪੂਰੀ ਸਿੱਖ ਪੰਥ ਨੂੰ ਲਾਮਬੰਦ ਕਰਕੇ ਆਦਮਪੁਰ ਏਅਰ ਫੋਰਸ ਸਟੇਸ਼ਨ ਪਰਮਾਨੈਂਟ ਲਈ ਜਿਹੜਾ ਹਮੇਸ਼ਾ ਲਈ ਬੰਦ ਕਰ ਦਿਆਂਗੇ। ਪਰ ਇਹ ਹੱਲ ਨਹੀਂ ਹੈ, ਸੀਜ਼ ਫਾਇਰ ਵੀ ਹੱਲ ਨਹੀਂ ਹੈ, ਜੰਗ ਰੁਕੀ ਹੈ ਉਹ ਵੀ ਹੱਲ ਨਹੀਂ ਹੈ। ਇਸ ਦਾ ਹੱਲ ਹੈ ਕਿ ਹਿੰਦੁਸਤਾਨ ਦੇ ਟੁਕੜੇ ਨੌ ਹੋਣੇ ਚਾਹੀਦੇ ਹੈ। ਇਸ ਦੁਨੀਆ ਦੇ ਨਕਸ਼ੇ ਤੋਂ ਹਿੰਦੁਸਤਾਨ ਜਿੰਨੀ ਦੇਰ ਤੱਕ ਨਹੀਂ ਮਿਟੇਗਾ, ਓਨੀ ਦੇਰ ਤੱਕ ਪਾਕਿਸਤਾਨ ਦੀ ਹੋਂਦ ਨੂੰ, ਪਾਕਿਸਤਾਨ ਦੇ ਆਵਾਮ ਨੂੰ ਖਤਰਾ ਰਹੇਗਾ।
ਗੁਰਪਤਵੰਤ ਸਿੰਘ, ਇਹ ਸਾਨੂੰ ਦੱਸੋ ਕਿ ਪਾਕ ਭਾਰਤ ਜੰਗ 'ਚ ਸੀਜ਼ ਫਾਇਰ ਤੇ ਹੋ ਗਈ ਹੈ, ਅਸੀਂ ਇਹ ਵੇਖ ਰਹੇ ਹਾਂ ਭਾਰਤ ਦੀ ਤਰਫੋਂ ਅਭੀ ਵੀ ਕਰਤਾਰਪੁਰ ਰਾਹਦਾਰੀ ਬੰਦ ਹੈ ਔਰ ਪਾਕਿਸਤਾਨ ਨੇ ਇਸ ਸਾਰੀ ਸੂਰਤ-ਹਾਲ ਵਿੱਚ ਵੀ ਕਰਤਾਰਪੁਰ ਰਾਹਦਾਰੀ ਖੁੱਲੀ ਰੱਖਣ ਦਾ ਐਲਾਨ ਕੀਤਾ ਸੀ, ਤੇ ਤੁਹਾਡਾ ਕੀ ਓਪੀਨੀਅਨ ਹੈ ਇਸ ਸਾਰੀ ਸਿਚੁਏਸ਼ਨ 'ਚ?
ਦੇਖੋ, ਜਿਹੜਾ ਪਾਕਿਸਤਾਨ ਹੈ ਉਹ ਹਮੇਸ਼ਾ ਸਿੱਖਾਂ ਦੇ ਨਾਲ ਖਲੋਤਾ ਹੈ, ਸਿੱਖ ਧਰਮ ਨੂੰ ਇੱਕ ਅਲੱਗ ਧਰਮ ਮੰਨਦਾ ਹੈ। ਔਰ ਇਹੀ ਕਾਰਨ ਹੈ ਕਿ ਜਦੋਂ ਇਸ ਵਾਰ ਜੰਗ ਹੋਈ ਤੇ ਅਸੀਂ ਬਾਹਰੋਂ ਦੀ ਇਹ ਜਿਹੜੀ ਹੈ ਮੂਵਮੈਂਟ ਚਲਾਈ, ਇਹ ਅਸੀਂ ਕੰਪੇਨ ਚਲਾਈ, ਇੱਕ ਮੁਹਿੰਮ ਚਲਾਈ ਕਿ ਜਿੰਨਾ ਵੀ ਸਿੱਖ ਹੈ ਖਾਲਿਸਤਾਨ ਦਾ, ਉਹਦੇ ਚੋਂ ਵੀ ਖਾਲਿਸਤਾਨ ਰੈਫਰੈਂਡਮ ਵਾਲੇ, ਹਥਿਆਰਬੰਦ ਦੀ ਮੈਂ ਗੱਲ ਨਹੀਂ ਕਰਦਾ ਜਿਹੜੇ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਸੀ ਅਸੀਂ ਹਥਿਆਰਾਂ ਦੇ ਨਾਲ ਪੰਜਾਬ ਆਜ਼ਾਦ ਕਰਾਉਣਾ ਹੈ, ਅਸੀਂ ਹਥਿਆਰਾਂ ਦੇ ਨਾਲ ਪਾਕਿਸਤਾਨ ਦੇ ਨਾਲ ਖਲੋ ਜਾਂਗੇ, ਉਹ ਨਹੀਂ ਸਾਨੂੰ ਕਿਤੇ ਵੀ ਦਿਸੇ। ਇੱਕ ਝੰਡਾ ਪਾਕਿਸਤਾਨ ਦੇ ਨਾਲ ਖਲੋਤਾ ਹੈ, ਉਹ ਹੈ ਖਾਲਿਸਤਾਨ ਦਾ। ਔਰ ਉਹ ਖੜਨ ਦਾ ਕਾਰਨ ਵੀ ਇਹੀ ਹੈ ਕਿ ਪਾਕਿਸਤਾਨ ਦੇ ਵਿੱਚ ਸਿੱਖ ਧਰਮ ਜਿਹੜਾ ਹੈ ਉਸ ਨੂੰ ਮਾਨਤਾ ਹੈ, ਸਿੱਖਾਂ ਨੂੰ ਪੂਰੇ ਹੱਕ ਹੈ। ਜਿਹੜੇ ਸਾਡਾ ਗੁਰੂ ਨਾਨਕ ਸਾਹਿਬ ਦੇ ਜਨਮ ਸਥਾਨ ਹੈ, ਨਨਕਾਣਾ ਸਾਹਿਬ ਤੋਂ ਲੈ ਕੇ ਕਰਤਾਰਪੁਰ ਸਾਹਿਬ ਤੱਕ, ਉਹ ਪਾਕਿਸਤਾਨ ਦੀ ਹਕੂਮਤ ਔਰ ਪਾਕਿਸਤਾਨ ਦੀ ਸਰਕਾਰ ਦੇ ਹੇਠ ਬਿਲਕੁਲ ਮਹਿਫੂਜ਼ ਹੈ। ਔਰ ਉਹਦਾ ਮੈਂ ਤੁਹਾਨੂੰ ਇੱਕ ਦੱਸ ਸਕਦਾ ਕਿ ਜਦੋਂ ਇਹੀ ਜੰਗ ਲੱਗੀ ਤੇ ਜੰਗ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨੇ ਜਿਹੜਾ ਡਰੋਨ ਹੈ ਤਾਂ ਕਿ ਉਹ ਨਨਕਾਣਾ ਸਾਹਿਬ ਜਨਮ ਸਥਾਨ ਤੇ ਸੁੱਟਿਆ ਜਾ ਸਕੇ ਔਰ ਦੁਨੀਆ ਦੇ ਵਿੱਚ ਸਿੱਖਾਂ ਨੂੰ ਪਾਕਿਸਤਾਨ ਦੇ ਖਿਲਾਫ ਕੀਤਾ ਜਾਏ, ਪਰ ਪਾਕਿਸਤਾਨ ਦੀ ਫੌਜ ਨੇ ਉਹ ਜਿਹੜਾ ਡਰੋਨ ਹੈ ਤਬਾਹ ਕੀਤਾ ਔਰ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਜਿਹੜਾ ਉਹ ਮਹਿਫੂਜ਼ ਹੈ। ਜਿਹੜਾ ਕਰਤਾਰਪੁਰ ਸਾਹਿਬ ਹੈ ਲਾਂਘਾ, ਉਹਦਾ ਇੱਕੋ ਇੱਕ ਹੱਲ ਹੈ, ਚਾਹੇ ਉਹ ਪੰਜਾਬ ਹੈ ਹੱਲ ਖਾਲਿਸਤਾਨ, ਚਾਹੇ ਉਹ ਪਾਕਿਸਤਾਨ ਹੈ ਹੱਲ ਖਾਲਿਸਤਾਨ। ਜਿੰਨੀ ਦੇਰ ਤੱਕ ਉਹ ਬਾਰਡਰ ਜਿਹੜਾ ਹੈ ਉਹ ਹਿੰਦੁਸਤਾਨ ਦਾ ਰਹੇਗਾ, ਉਨੀ ਦੇਰ ਤੱਕ ਜਿਹੜਾ ਸਿੱਖ ਹੈ ਉਹ ਆਪਣੇ ਗੁਰੂ ਨਾਨਕ ਸਾਹਿਬ ਦੇ ਜਾਂ ਧਾਰਮਿਕ ਸਥਾਨਾਂ ਤੇ ਜਾਣ ਨੂੰ ਉਸ ਨੂੰ ਇਹਨਾਂ ਕੋਲੋਂ ਪਰਮਿਸ਼ਨ ਲੈਣੀ ਪਏਗੀ। ਇਸ ਦਾ ਹੱਲ ਹੈ ਪੰਜਾਬ ਹੱਲ ਖਾਲਿਸਤਾਨ, ਪਾਕਿਸਤਾਨ ਹੱਲ ਖਾਲਿਸਤਾਨ।
ਨਰਿੰਦਰ ਮੋਦੀ ਹਿੰਦੂਤਵਾ ਸੋਚ ਦੇ ਨਾਲ ਜੋ ਅਕਲੀਅਤੀ ਬਰਾਦਰੀ ਹੈ ਉਹਨਾਂ ਦੇ ਨਾਲ ਜ਼ੁਲਮ ਢਾ ਰਿਹਾ ਹੈ, ਇਹ ਸਾਰੇ ਜ਼ੁਲਮਾਂ ਨੂੰ ਤੁਸੀਂ ਕਿੰਜ ਵੇਖ ਰਹੇ ਹੋ?
ਦੇਖੋ, ਨਰਿੰਦਰ ਮੋਦੀ ਤਾਂ ਜਿਹੜਾ ਹੈ ਉਹ ਅੱਜ ਆਇਆ ਹੈ, ਪਰ ਜੋ ਹਿੰਦੁਸਤਾਨ ਦਾ ਸਿਸਟਮ ਹੈ 1948 ਤੋਂ, ਜਦੋਂ ਮੋਦੀ ਜੰਮਿਆ ਵੀ ਨਹੀਂ ਸੀ, ਹਿੰਦੁਸਤਾਨ ਦਾ ਜਿਹੜਾ ਸਿਸਟਮ ਹੈ, ਜਿਹੜੀ ਬੁਨਿਆਦ ਹੈ, ਉਹ ਸਿੱਖਾਂ ਦੇ ਖਿਲਾਫ ਹੈ, ਉਹ ਮੁਸਲਮਾਨਾਂ ਦੇ ਖਿਲਾਫ ਹੈ, ਉਹ ਕ੍ਰਿਸਚੀਅਨਸ ਦੇ ਖਿਲਾਫ ਹੈ। 2.5 ਲੱਖ ਮੁਸਲਮਾਨ ਸਾਡੇ ਭੈਣ ਭਰਾ ਹੈਦਰਾਬਾਦ ਚ 1948 ਚ ਮਾਰੇ ਗਏ ਸੀ। 2 ਮਿਲੀਅਨ ਡਾਕੂਮੈਂਟਡ ਮੁਸਲਮਾਨ ਭੈਣ ਭਰਾਵਾਂ ਦੀ ਕਤਲੋਗਾਰਤ ਹੋਈ ਹੈ ਜਦੋਂ ਮੋਦੀ ਨੇ ਗੁਜਰਾਤ ਤੋਂ ਮੈਸੇਕਰ ਸ਼ੁਰੂ ਕੀਤਾ। ਉਸ ਤੋਂ ਪਹਿਲਾਂ 2 ਲੱਖ ਮੁਸਲਮਾਨ ਭੈਣ ਭਰਾ ਮਾਰੇ ਗਏ ਹੈ। ਸਿੱਖਾਂ ਦੀ ਨਸਲਕੁਸ਼ੀ 1984 ਦੇ ਵਿੱਚ ਹੋਈ ਹੈ। ਜਿਹੜੀ ਇਹ ਬੁਨਿਆਦ ਹੈ ਹਿੰਦੁਸਤਾਨ ਦੀ, ਜਿੰਨੀ ਦੇਰ ਤੱਕ ਅਸੀਂ ਹਿੰਦੁਸਤਾਨ ਦੇ ਟੁਕੜੇ ਕਰਕੇ ਉਹਨੂੰ ਤਬਾਹ ਨਹੀਂ ਕਰਦੇ, ਮਿਨੋਰਿਟੀਜ਼ ਦਾ ਜਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਜਾਂ ਮਨੁੱਖੀ ਅਧਿਕਾਰ ਉੱਥੇ ਠੀਕ ਹੋ ਜਾਣ, ਇਹ ਸਾਡਾ ਨਾ ਮਕਸਦ ਹੈ, ਨਾ ਇਹ ਠੀਕ ਹੋਣੇ ਹੈ। ਜਿੰਨੀ ਦੇਰ ਤੱਕ ਹਿੰਦੁਸਤਾਨ ਇਸ ਨਕਸ਼ੇ ਤੇ ਰਹਿੰਦਾ ਹੈ, ਉਨੀ ਦੇਰ ਤੱਕ ਇਹ ਉੱਥੇ ਮਿਨੋਰਿਟੀਜ਼ ਜਿਹੜੀਆਂ ਉਹਨਾਂ ਦੀ ਕਿਲਿੰਗ ਹੁੰਦੀਆਂ ਰਹਿਣੀਆਂ। ਇਸੇ ਕਰਕੇ ਅਸੀਂ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾ ਕੇ ਖਾਲਿਸਤਾਨ ਬਣਾਉਣਾ ਚਾਹੁੰਦੇ ਹਾਂ। ਔਰ ਜਿਹੜਾ ਖਾਲਿਸਤਾਨ ਦੀ ਆਜ਼ਾਦੀ ਹੈ, ਉਹੀ ਆਜ਼ਾਦੀ ਕਸ਼ਮੀਰ ਦੀ ਆਜ਼ਾਦੀ ਦਾ ਰਾਹ ਖੋਲੇਗੀ। ਔਰ ਇਸੇ ਤਰੀਕੇ ਨਾਲ ਅਸੀਂ ਹਿੰਦੁਸਤਾਨ ਦੇ 9 ਟੁਕੜੇ ਕਰਾਂਗੇ ਤਾਂ ਜੋ ਜਿਹੜੀਆਂ ਮਿਨੋਰਿਟੀਜ਼ ਹੈ ਉਹ ਹਮੇਸ਼ਾ ਦੇ ਲਈ ਉੱਥੇ ਸੇਫ ਰਹਿ ਸਕਣ 9 ਆਪਣੇ ਆਪਣੇ ਅਲੱਗ ਮੁਲਕਾਂ 'ਚ।
اچھا جی، ایہہ رپورٹ تسیں ਵੇਖੀ ਏ، gurpatwant pannu ਨੇ ਮੋਦੀ ਦੇ ਬਾਰੇ ਵਿੱਚ ਕਾਫੀ ਖਰੀਆਂ ਖਰੀਆਂ ਗੱਲਾਂ ਕੀਤੀਆਂ ਨੇ। ਆਦਮਪੁਰ ਏਅਰ ਬੇਸ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਪਿਆ ਹੈ ਤੇ ਉਹਨੂੰ ਪੰਜਾਬ ਤੇ ਹੀ ਅਟੈਕ ਕਰਨ ਵਾਸਤੇ ਜੇਹੜਾ ਹੈ ਲਾਈਕ ਭਰਿਆ ਜਾਂਦਾ ਪਿਆ, ਉੱਥੇ ਨਿਊਕਲੀਅਰ ਵੈਪਨ ਜੇਹੜੇ ਲਿਆ ਕੇ ਰੱਖੇ ਜਾਂਦੇ ਪਏ ਨੇ। ਤੇ ਹਮੇਸ਼ਾ ਹੀ ਪੰਜਾਬ ਨੂੰ ਟਾਰਗੇਟ ਕੀਤਾ ਗਿਆ ਹੈ, ਹਮੇਸ਼ਾ ਹੀ ਸਿੱਖ ਕਮਿਊਨਿਟੀ ਨੂੰ ਦੁਖੀ ਕੀਤਾ ਗਿਆ, ਉਹਨਾਂ ਦਾ ਮੈਸੈਕਰ ਕੀਤਾ ਗਿਆ। ਤੇ ਇੱਥੇ ਜੀ ਇਹਨਾਂ ਨੇ ਕਿਹਾ ਹੈ ਕਿ ਆਦਮਪੁਰ ਦੀ ਬੇਸ ਅਸੀਂ ਖਤਮ ਕਰ ਦਾਂਗੇ। ਇੱਥੇ ਕਿਸੇ ਵੀ ਕਿਸਮ ਦੀ ਲੜਾਈ ਹੁੰਦੀ ਹੈ ਤੇ ਇੱਕ ਇੱਕ ਸਿੱਖ ਜਿਹੜਾ ਹੈ ਮੋਦੀ ਹਕੂਮਤ ਦੇ ਖਿਲਾਫ ਲੜੇਗਾ, ਭਾਰਤ ਦੇ ਖਿਲਾਫ ਲੜੇਗਾ, ਕਿਉਂਕਿ ਇੱਥੇ ਜੋ ਜ਼ਿਆਦਤੀਆਂ ਸਿੱਖਾਂ ਦੇ ਖਿਲਾਫ ਹੁੰਦੀਆਂ ਪਈਆਂ ਨੇ, ਸਿੱਖਾਂ ਦੇ ਨਾਲ ਹੁੰਦੀਆਂ ਪਈਆਂ ਨੇ, ਉਹ ਕਿਸੇ ਤੌਰ ਵੀ ਬਹੁਤੀ ਦੇਰ ਲੰਮੀਆਂ ਨਹੀਂ ਚੱਲ ਸਕਦੀਆਂ। ਕਿਸ ਤਰ੍ਹਾਂ ਕੰਟੀਨਿਊਸਲੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਪਿਆ। ਸਿੱਖ ਕਿਤੇ ਵੀ ਮੌਜੂਦ ਹੁੰਦੇ ਨੇ, ਆਪਣੀ ਮਰਜ਼ੀ ਨਾਲ ਕਿਤੇ ਵੀ ਉਹਨਾਂ ਦੀ ਟਾਰਗੇਟ ਕਿਲਿੰਗ ਕਰਵਾ ਦਿੱਤੀ ਜਾਂਦੀ ਹੈ। ਇਹ ਚੀਜ਼ ਕਿਹਦੀ ਵਜ੍ਹਾ ਤੋਂ ਹੁੰਦੀ ਪਈ ਹੈ, ਕੌਣ ਕਰਾਉਂਦਾ ਪਿਆ, ਸਭ ਨੂੰ ਪਤਾ ਹੈ ਕੌਣ ਹੈ, ਕਿਹੜੇ ਹੱਥ ਨੇ ਇਹਦੇ ਪਿੱਛੇ। ਤੇ gurpatwant pannu ਜਿਹੜੇ ਨੇ, ਇਹਨਾਂ ਤੇ ਵੀ ਜਿਹੜਾ ਅਟੈਕ ਹੈ, ਜਿਹੜਾ ਹਮਲਾ ਹੈ, ਹੋ ਚੁੱਕਿਆ ਹੈ। ਤੇ ਇਹ ਤੋਂ ਪਹਿਲਾਂ ਵੀ ਇੱਕ ਜਿਹੜੇ ਲੀਡਰ ਨੇ, ਸਿੱਖ ਲੀਡਰ ਨੇ, ਉਹਨਾਂ ਦਾ ਮਰਡਰ ਹੋਇਆ। ਵੈਲ, ਇੱਥੇ ਜੀ ਮੋਦੀ ਹਕੂਮਤ ਨੂੰ ਲੈ ਕੇ ਇਹਨਾਂ ਨੇ ਕਾਫੀ ਖਰੀਆਂ ਗੱਲਾਂ ਕੀਤੀਆਂ ਨੇ। ਨਾਲ ਸਿੱਖ ਜਿਹੜੇ ਨੇ ਉਹ ਕਿਸੇ ਤੋਂ ਵੀ ਪਾਕਿਸਤਾਨ ਦੇ ਖਿਲਾਫ ਨਹੀਂ ਲੜਨਗੇ, ਬਲਕਿ ਭਾਰਤ ਦੇ ਖਿਲਾਫ ਪਾਕਿਸਤਾਨ ਦੀ ਫੌਜ ਦੇ ਨਾਲ ਲੜਨਗੇ। ਇਹ ਚੀਜ਼ ਇਹਨਾਂ ਨੇ ਬਿਆਨ ਕੀਤੀ ਹੈ। ਬਹੁਤ ਵੱਡੀ ਅਨਾਉਂਸਮੈਂਟ ਹੈ, ਬਹੁਤ ਵੱਡੀ ਸਟੇਟਮੈਂਟ ਹੈ। ਤੇ ਇੱਥੇ ਬਹੁਤ ਸਾਰੇ ਸਿੱਖ ਨੇ ਜਿਨ੍ਹਾਂ ਨੂੰ ਇਹ ਰਿਪਰੈਜ਼ੈਂਟ ਕਰਦੇ ਨੇ, ਤੇ ਜ਼ਾਹਿਰ ਜਿਹੀ ਗੱਲ ਹੈ, ਇਹਨਾਂ ਦੀ ਗੱਲ 'ਚ ਬਹੁਤ ਵਜ਼ਨ ਹੈ ਤੇ ਅਸੀਂ ਇਹਨਾਂ ਦੀ ਗੱਲ ਨੂੰ ਬਹੁਤ ਸੀਰੀਅਸਲੀ ਵੇਖਦੇ ਹਾਂ। ਤੁਸੀਂ ਕੀ ਕਹੋਗੇ ਇਹਨਾਂ ਦੀ ਇਸ ਪੂਰੀ ਦੀ ਪੂਰੀ ਬਿਆਨ ਦੇ ਬਾਰੇ 'ਚ, ਸਟੇਟਮੈਂਟ ਦੇ ਬਾਰੇ 'ਚ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।